ਸਾਲ ਦੋ ਹਜ਼ਾਰ ਨੌ ਦਸ ਦੇ ਵਿੱਚ PPSC ਘੋਟਾਲਾ ਮਾਮਲੇ ਦੇ ਵਿੱਚ ਹਾਈ ਕੋਰਟ ਵੱਲੋਂ ਬਣਾਈ ਗਈ ਦੋ ਮੈਂਬਰੀ SIT ਨੇ ਅੱਜ ਆਪਣੀ status report ਹਾਈਕੋਰਟ ਦੇ ਵਿੱਚ ਪੇਸ਼ ਕਰ ਦਿੱਤੀ ਹੈ, ਜਿਸ ਦੇ ਵਿੱਚ ਕਈ ਅਹਿਮ ਖੁਲਾਸੇ ਹੋਏ ਨੇ। SIT ਨੇ ਉਸ ਵੇਲੇ ਦੇ PPSC chairman S K Sinha ਅਤੇ ਮੌਜੂਦਾ PPSC ਮੈਂਬਰ ਐਸ ਐਸ ਮੋਹੀ ਅਤੇ ਤੇ ਸਾਰੇ ਨਿਯਮਾਂ ਨੂੰ ਚੰਗੇ ਢੰਗ ਦੇ ਨਾਲ ਚਹੇਤੇ ਉਮੀਦਵਾਰਾਂ ਨੂੰ ਨੰਬਰ ਦੇਣ ਦਾ ਖੁਲਾਸਾ ਕੀਤਾ। SIT ਦੀ ਰਿਪੋਰਟ ਦੇ ਮੁਤਾਬਕ ਦੋ ਹਜ਼ਾਰ ਚੌਦਾਂ ਉਮੀਦਵਾਰਾਂ ਨੂੰ ਸਿਲੈਕਸ਼ਨ ਮੌਕੇ ਸਿਫਰ ਨੰਬਰ ਹੀ ਦਿੱਤੇ ਗਏ ਸਨ ਅਤੇ ਪੰਦਰਾਂ ਉਮੀਦਵਾਰਾਂ ਨੂੰ ਸੌ ਨੰਬਰ ਦਿੱਤੇ ਗਏ ਸਨ। ਇਹ ਵੀ ਕਿਹਾ ਗਿਆ ਕਿ ਸਿਲੈਕਸ਼ਨ ਮੌਕੇ PPSC ਮੈਂਬਰਸ ਅਤੇ ਉਮੀਦਵਾਰ ਇੱਕ ਦੂਸਰੇ ਦੇ ਨਾਲ ਸਿੱਧੇ ਸੰਪਰਕ ਦੇ ਵਿੱਚ ਸਨ ਅਤੇ ਇਸ ਦੌਰਾਨ PPSC ਮੈਂਬਰਸ ਦੀ ਸੰਪਤੀ ਦੇ ਵਿੱਚ ਵੱਡਾ ਵਾਧਾ ਹੋਇਆ। ਹਾਈ ਕੋਰਟ ਨੇ SIT ਦੀ ਇਸ ਰਿਪੋਰਟ ਦੀ ਸ਼ਲਾਘਾ ਕੀਤੀ ਹੈ ਤੇ ਮਾਮਲੇ ਦੀ ਅਗਲੀ ਸੁਣਵਾਈ ਟਾਲ ਦਿੱਤੀ ਹੈ। ਇਹ ਮਾਮਲਾ ਦੋ ਹਜ਼ਾਰ ਨੌ ਦਸ ਦਾ ਹੈ, ਜਦੋਂ PPSC ਵੱਲੋਂ ਤਿੰਨ ਸੌ ਬਾਰਾਂ ਡਾਕਟਰ ਭਰਤੀ ਕੀਤੇ ਗਏ ਸਨ ਅਤੇ ਇਸ ਵਿੱਚ ਖੁਲਾਸਾ ਕੀਤਾ ਗਿਆ ਸੀ ਕਿ KPS GILL ਵੱਲੋਂ ਚੁੱਕਿਆ ਗਿਆ ਸੀ, ਇਸ ਮਾਮਲੇ ਨੂੰ ਉਠਾਇਆ ਗਿਆ ਸੀ। ਇਸ ਉੱਤੇ ਵਧੇਰੇ ਜਾਣਕਾਰੀ ਨਾਲ ਜੁੜੇ ਨੇ ਸਾਡੇ ਪੱਤਰਕਾਰ ਨੇਹਾ ਸਲਾਰੀਆ। ਨੇਹਾ, ਅੱਜ ਕੀ ਕੁਝ ਹੋਇਆ ਸੁਣਵਾਈ ਦੌਰਾਨ?
ਹਾਂਜੀ ਬਿਲਕੁਲ ਰਮਨ, ਅੱਜ ਇਸ ਕੇਸ ਦੇ ਵਿੱਚ SIT ਬਣਾਈ ਗਈ ਸੀ ਹਾਈ ਕੋਰਟ ਦੇ ਵੱਲੋਂ ਹੀ, ਜਿਸ ਦੇ ਵਿੱਚ ਜੋ ਫਾਰਮਰ ਡਾਇਰੈਕਟਰ ਹੈਗੇ ਨੇ ਸੀਬੀਆਈ ਦੇ ਐਮ ਐਸ ਬਾਲੀ ਤੋਂ ਤੇ ਜੋ ਵਿਜੀਲੈਂਸ ਬਿਊਰੋ ਦੇ ਜਿਹੜੇ ਡਾਇਰੈਕਟਰ ਹੈਗੇ ਨੇ ਸੁਰੇਸ਼ ਅਰੋੜਾ, ਉਹਨਾਂ ਵੱਲੋਂ ਅੱਜ ਜਿਹੜੀ status report ਫਾਈਲ ਕੀਤੀ ਗਈ ਹੈ, ਜੋ ਕਿ ਬਹੁਤ ਅਹਿਮ ਖੁਲਾਸੇ ਕੀਤੇ ਗਏ ਇਸ ਦੇ ਵਿੱਚ। ਔਰ ਸਾਫ਼ ਕਿਹਾ ਗਿਆ, ਉਹਨਾਂ ਨੇ ਇਹੀ ਕਿਹਾ ਕਿ ਧਾਂਦਲੇਬਾਜ਼ੀ ਹੋਈ ਸੀ ਜਿਹੜੀ ਵੀ ਪੂਰੀ ਸਿਲੈਕਸ਼ਨ ਹੋਈ ਸੀ PPSC, ਜਿਹੜੇ ਤਿੰਨ ਸੌ ਬਾਰਾਂ ਡਾਕਟਰਸ ਭਰਤੀ ਕੀਤੇ ਗਏ ਤੇ ਉਸ ਵੇਲੇ ਦੇ ਜੋ ਚੇਅਰਮੈਨ ਹੈਗੇ ਸੀ ਐਸ ਕੇ ਸਿਨਹਾ, ਉਹਨਾਂ ਦੀ ਹੁਣੇ ਫਿਲਹਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ, ਲੇਕਿਨ SIT ਨੇ ਸਿੱਧਾ ਸਿੱਧਾ ਨਾਮ ਲਿਆ ਕਿ ਐਸ ਕੇ ਸਿਨਹਾ ਤੇ ਮੌਜੂਦਾ ਮੈਂਬਰ ਜਿਹੜੇ ਹੈਗੇ ਨੇ ਐਸ ਐਸ ਮੋਹੀ, ਇਹ ਦੋਹਾਂ ਨੇ ਹੀ ਮਿਲ ਕੇ ਧਾਂਦਲੇਬਾਜ਼ੀ ਕੀਤੀ, ਬਹੁਤ ਹੀ ਵੱਡਾ ਸਕੈਂਡਲ ਜਿਹੜਾ ਹੈਗਾ ਸੀ ਉਸ ਨੂੰ ਅੰਜਾਮ ਦਿੱਤਾ। ਤੇ ਹਾਈ ਕੋਰਟ ਨੇ ਵੀ ਜਿਸ ਜਦੋਂ ਇਸ ਦੀ ਸੁਣਵਾਈ ਚੱਲ ਰਹੀ ਸੀ ਤੇ ਹਾਈ ਕੋਰਟ ਨੇ ਵੀ ਇਸ ਨੂੰ ਸਕੈਂਡਲ ਦਾ ਹੀ ਨਾਮ ਦਿੱਤਾ ਹੈ ਕਿ ਇੱਕ ਬਹੁਤ ਵੱਡੀ ਧਾਂਦਲੇਬਾਜ਼ੀ ਜਿਹੜੀ ਉਸ ਵੇਲੇ ਹੋਈ ਸੀ ਤੇ SIT ਨੇ ਅੱਜ ਉਸ ਦਾ ਖੁਲਾਸਾ ਕੀਤਾ ਹੈਗਾ। ਤੇ ਨਾਲ ਹੀ SIT ਨੇ ਹੋਰ ਵੀ ਜਿਹੜੀਆਂ ਚੀਜ਼ਾਂ ਸਾਹਮਣੇ ਰੱਖੀਆਂ ਨੇ ਆਪਣੀ ਫਾਈਂਡਿੰਗ ਦੇ ਵਿੱਚ, ਉਹੀ ਇਹੀ ਹੈਗੀਆਂ ਨੇ ਕਿ ਜੋ ਮੈਂਬਰਸ ਹੈਗੇ ਸੀ, ਜਿੰਨੇ ਵੀ ਕੈਂਡੀਡੇਟਸ ਆਏ ਸਨ, ਉਸ ਦੇ ਵਿੱਚੋਂ ਦੋ ਸੌ ਚੌਦਾਂ ਮੈਂਬਰਸ ਨੂੰ ਐਸ ਕੇ ਸਿਨਹਾ ਵੱਲੋਂ ਜ਼ੀਰੋ ਮਾਰਕਸ ਜਿਹੜੇ ਹੈਗੇ ਸੀ ਉਹ ਦਿੱਤੇ ਗਏ ਸਨ, ਕਿ ਪੰਦਰਾਂ ਮੈਂਬਰਸ ਜਿਹੜੇ ਸੀ ਉਹ ਅਜਿਹੇ ਸਨ ਜਿਨ੍ਹਾਂ ਨੂੰ ਸੌ ਚੋਂ ਸੌ ਮਾਰਕਸ ਦੇ ਦਿੱਤੇ ਗਏ। ਔਰ ਜੋ ਐਸ ਐਸ ਮੋਹੀ ਹੈਗੇ ਨੇ ਉਸਦੇ ਉਹਨਾਂ ਵੱਲੋਂ ਇਹ ਕਿਹਾ ਗਿਆ, ਉਹਨਾਂ ਦੇ ਖਿਲਾਫ ਜਿਹੜਾ ਇਹੀ ਕਿਹਾ ਕਿ ਜਦੋਂ PPSC ਸਕੈਮ ਜਦੋਂ ਭਰਤੀਆਂ ਹੋ ਰਹੀਆਂ ਸਨ ਉਸ ਵੇਲੇ ਉਹਨਾਂ ਦੀ ਸੰਪਤੀ ਦੇ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋਇਆ ਸੀ। ਉਹਨਾਂ ਕੋਲੋਂ ਹਾਲਾਂਕਿ ਇਸ ਨੂੰ ਜਸਟੀਫਾਈ ਕਰਨ ਦਾ ਕੋਈ ਪ੍ਰੂਫ ਨਹੀਂ ਹੈਗਾ, ਜੋ ਕਿ ਸਾਫ਼ ਦਰਸਾਉਂਦਾ ਹੈ ਕਿ ਇਸ ਕੇਸ ਦੇ ਵਿੱਚ ਕਰਪਸ਼ਨ ਹੋਈ, ਇਸ ਕੇਸ ਦੇ ਵਿੱਚ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਔਰ ਇਸੇ ਇਸ ਦੇ ਵਿੱਚ ਜਿਹੜੀ ਧਾਂਦਲੇਬਾਜ਼ੀ ਹੈਗੀ ਹੈ ਉਹ ਹੋਈ ਹੈ। ਜੋ ਕੇਸ ਪਾਇਆ ਗਿਆ ਸੀ ਮੇਨ ਉਹ ਇਹੀ ਸੀ ਕਿ ਜੋ ਜਿਸ ਸਮੇਂ ਭਰਤੀ ਹੋਈ ਸੀ PPSC ਦੇ ਮੈਂਬਰ ਤੇ ਜਿਹੜੇ ਸਿਲੈਕਟ ਹੋਏ ਨੇ ਕੈਂਡੀਡੇਟਸ ਉਹ ਡਾਇਰੈਕਟ ਸੰਪਰਕ ਦੇ ਵਿੱਚ ਹੈਗੇ ਸਨ ਇੱਕ ਦੂਸਰੇ ਦੇ ਨਾਲ, ਤੇ PPSC ਜਿਹੜੀ SIT ਨੇ ਅੱਜ ਜਿਹੜੀ ਆਪਣੀ ਰਿਪੋਰਟ ਦਿੱਤੀ ਹੈ, ਉਸ ਦੇ ਵਿੱਚ ਉਹਨਾਂ ਨੇ ਸਾਫ਼ ਇਹੀ ਲਫ਼ਜ਼ ਜਿਹੜੇ ਹੈਗੇ ਨੇ ਉਹ ਕਹੇ ਨੇ। ਔਰ ਬਹੁਤ ਹੀ ਇੱਕ ਜਿਹੜੀ ਹੈਰਾਨੀ ਦੀ ਗੱਲ ਸੀ, ਉਹ ਹਾਈ ਕੋਰਟ ਉਹ ਜਿਹੜੀ SIT ਨੇ ਕਹੀ ਕਿ ਕੋਈ ਵੀ ਰੂਲ ਜਿਹੜਾ ਹੈਗਾ, ਕੋਈ ਵੀ ਨਿਯਮ ਇਹੋ ਜਿਹਾ ਨਹੀਂ ਹੈਗਾ ਜਿਸ ਦੀ ਉਲੰਘਣਾ ਨਾ ਕੀਤੀ ਗਈ ਹੋਵੇ ਇਸ ਭਰਤੀ ਦੇ ਵਿੱਚ। ਬਹੁਤ ਹੀ ਸ਼ੌਕਿੰਗ, ਬਹੁਤ ਹੀ ਰੈਵੋਲੂਸ਼ਨਰੀ ਜਿਹੜੀ ਰਿਪੋਰਟ ਹੈਗੀ ਅੱਜ ਇਸ ਵੱਲੋਂ ਪੇਸ਼ ਕੀਤੀ ਗਈ ਹੈ ਤੇ ਹੁਣ ਇੱਕ ਜੁਲਾਈ ਇਸ ਦੀ ਅਗਲੀ ਤਾਰੀਖ ਹੈਗੀ ਹੈ। ਜੀ
ਨੇਹਾ, ਇਸ ਪੂਰੇ ਮਾਮਲੇ ਦੇ ਪਿਛੋਕੜ ਬਾਰੇ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਇਸ ਦਾ ਖੁਲਾਸਾ ਹੋਇਆ ਤੇ KPS ਗਿੱਲ ਵੱਲੋਂ ਕਿਸ ਤਰ੍ਹਾਂ ਇਸ ਨੂੰ ਚੁੱਕਿਆ ਗਿਆ।
ਜੀ ਜੀ ਦਰਅਸਲ ਕੇਸ ਜਿਹੜਾ ਹੈਗਾ ਦੋ ਹਜ਼ਾਰ ਨੌ ਦੋ ਹਜ਼ਾਰ ਦਸ ਦਾ ਹੈਗਾ, ਜਦੋਂ PPSC ਜਿਹੜਾ ਹੈਗਾ ਉਹਨਾਂ ਵੱਲੋਂ ਭਰਤੀ ਕੀਤੀ ਗਈ ਸੀ ਤਿੰਨ ਸੌ ਬਾਰਾਂ ਡਾਕਟਰ ਸੀ ਤੇ ਇਹ ਕੇਸ ਜਿਹੜਾ ਹੈਗਾ ਸੀ KPS ਗਿੱਲ ਵੱਲੋਂ ਉਠਾਇਆ ਗਿਆ ਸੀ, ਕਿਉਂਕਿ ਉਹ ਉਸ ਵੇਲੇ ਇਸ ਦੇ ਚੇਅਰਮੈਨ ਬਣੇ ਸਨ ਬਾਅਦ ਦੇ ਵਿੱਚ, ਤੇ ਉਹਨਾਂ ਨੇ ਇਹੀ ਕਿਹਾ ਸੀ, ਆਰੋਪ ਲਗਾਏ ਸਨ ਕਿ ਉਸ ਵੇਲੇ ਦੇ ਜਿਹੜੇ ਚੇਅਰਮੈਨ ਹੈਗੇ ਸੀ ਐਸ ਕੇ ਸਿਨਹਾ, ਉਹਨਾਂ ਦੀ ਜਿਹੜੀ ਹੈਗੀ ਹੈ ਰਹਿਨੁਮਾਈ ਹੇਠ ਇਹ ਭਰਤੀਆਂ ਹੋਈਆਂ ਔਰ ਬਹੁਤ ਵੱਡੀ ਧਾਂਦਲੇਬਾਜ਼ੀ ਹੋਈ। ਵੱਲੋਂ ਵੀ ਇਹੀ ਕਿਹਾ ਗਿਆ ਸੀ ਪਟੀਸ਼ਨ ਦੇ ਵਿੱਚ ਕਿ ਡਾਇਰੈਕਟ ਕੰਟੈਕਟ ਦੇ ਵਿੱਚ ਹੈਗੇ ਸਨ PPSC ਮੈਂਬਰਸ ਤੇ ਜਿਹੜੇ ਮੈਂਬਰ ਸਿਲੈਕਟ ਹੋਏ, ਔਰ ਜਿਹੜੇ ਆਰੋਪ ਲਗਾਏ ਸਨ ਇਹੀ ਆਰੋਪਾਂ ਦੇ ਨਾਲ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ। ਹਾਈ ਕੋਰਟ ਨੇ ਬਹੁਤ ਹੀ ਸੋਚ ਸਮਝ ਕੇ ਕਾਫੀ ਤਰੀਕਾਂ ਤੋਂ ਬਾਅਦ SIT ਬਣਾਈ, ਔਰ ਜੋ ਕਿ ਪਿਛਲੇ ਸਾਲ SIT ਦਾ ਗਠਨ ਸੀ, ਜਿਸ ਵਿੱਚ ਸੁਰੇਸ਼ ਸੁਰੇਸ਼ ਅਰੋੜਾ ਔਰ ਐਮ ਐਸ ਬਾਲੀ ਨੂੰ ਜਿਹੜਾ ਹੈਗਾ ਸੀ ਮੇਨ ਇਸ ਦੇ ਵਿੱਚ ਮੈਂਬਰ ਬਣਾਇਆ ਗਿਆ, ਦੋ ਮੈਂਬਰੀ SIT ਬਣਾਈ ਗਈ। Punjab ਸਰਕਾਰ ਵੱਲੋਂ ਜਨਵਰੀ ਦੇ ਵਿੱਚ ਇਸ ਜਿਹੜੀ SIT ਉਸ ਨੂੰ ਨੋਟੀਫਾਈਡ ਕੀਤਾ ਗਿਆ, ਉਸ ਨੂੰ ਪਾਵਰਸ ਦਿੱਤੀਆਂ ਗਈਆਂ ਕਿ ਉਹ ਉਸ ਦੀ ਜਾਂਚ ਕਰ ਸਕੇ। ਤੇ ਅੱਜ SIT ਨੇ ਜਿਹੜੀ ਆਪਣੀ ਰਿਪੋਰਟ ਪੇਸ਼ ਕੀਤੀ ਹੈ, ਬਹੁਤ ਹੀ ਸ਼ੌਕਿੰਗ, ਬਹੁਤ ਹੀ ਜ਼ਿਆਦਾ ਜਿਹੜੇ ਅਹਿਮ ਖੁਲਾਸੇ ਕੀਤੇ ਗਏ ਨੇ ਇਸ ਰਿਪੋਰਟ ਦੇ ਵਿੱਚ। ਤੇ ਹੁਣ ਅਗਲੀ ਤਾਰੀਖ ਦੇ ਵਿੱਚ ਹਾਈ ਕੋਰਟ ਇਹ ਜਿਹੜੀ ਹੈਗੀ ਹੈ ਤੈਅ ਕਰੇਗੀ ਕਿ SIT ਅੱਗੇ ਕੀ ਕਰੇ, SIT ਹੁਣ ਅੱਗੇ ਜਿਹੜੀ ਹੈਗੀ ਆ ਉਹ ਕੀ ਪੇਸ਼ ਕਰੇਗੀ। ਤੇ ਇੱਕ ਜੁਲਾਈ ਨੂੰ ਹੁਣ ਇਸ ਦੀ ਅਗਲੀ ਤਾਰੀਖ, ਲੇਕਿਨ ਜੋ ਆਰੋਪ ਲਗਾਏ ਗਏ ਸਨ SIT ਨੇ ਉਹੀ ਚੀਜ਼ ਅੱਜ ਆਪਣੀ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਕਹੀ ਹੈ। ਤੇ ਬਿਲਕੁਲ ਜੋ KPS ਗਿੱਲ ਜੋ ਕੇਸ ਪਾਇਆ ਗਿਆ ਸੀ ਉਸ ਨੂੰ ਬਹੁਤ ਸਟਰੋਂਗ ਕਰਦਾ ਹੈ। ਔਰ ਹਾਲਾਂਕਿ ਜੋ ਐਸ ਕੇ ਸਿਨਹਾ ਹੈਗੇ ਨੇ, ਜਿਹਨਾਂ ਤੇ ਸਿੱਧਾ ਜਿਹੜਾ ਕਿਹਾ ਗਿਆ ਕਿ ਉਹ ਇਸ ਦੇ ਵਿੱਚ ਸ਼ਾਮਿਲ ਸਨ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਲੇਕਿਨ ਜੋ ਐਸ ਐਸ ਮੋਹੀ ਨੇ ਜੋ ਕਿ ਮੌਜੂਦਾ PPSC ਮੈਂਬਰ ਨੇ, ਸਾਰੀ ਦੀ ਸਾਰੀ ਜ਼ਿੰਮੇਵਾਰੀ ਹੁਣ ਉਹਨਾਂ ਤੇ ਹੋਏਗੀ। ਹੁਣ ਅੱਗੇ ਕੀ ਹੋਏਗਾ, ਇੱਕ ਜੋ ਇਸ ਤੋਂ ਉੱਤੇ ਫੈਸਲਾ ਆ ਸਕਦਾ ਹੈ। ਜੀ।
ਜੀ ਧੰਨਵਾਦ ਨੇਹਾ ਇਸ ਪੂਰੀ ਜਾਣਕਾਰੀ ਦੇ ਲਈ। ਸੋ PPSC ਘੋਟਾਲਾ ਮਾਮਲੇ ਦੇ ਵਿੱਚ SIT ਨੇ ਆਪਣੀ status report ਦਾਖਲ ਕੀਤੀ ਹੈ, ਜਿਸ ਵਿੱਚ ਅਹਿਮ ਖੁਲਾਸੇ ਹੋਏ ਨੇ। ਫਿਲਹਾਲ ਹਾਈ ਕੋਰਟ ਨੇ ਅਗਲੀ ਸੁਣਵਾਈ ਇੱਕ ਜੁਲਾਈ ਤੱਕ ਟਾਲ ਦਿੱਤੀ ਹੈ।